ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਜਿਹੜੇ ਸੈਮੀ ਫਾਰਮਲ ਦੇ ਸੂਟਸ ਸ਼ੇਅਰ ਕਰ ਰਹੇ ਹਾਂ। ਸੋ ਤੁਸੀਂ ਇਹਨਾਂ ਨੂੰ ਆਪਣੀ ਪਾਰਟੀ ਦੇ ਅਕੋਰਡਿੰਗ ਹੈ ਜਿਹੜਾ ਕਲਰ ਕੰਬੀਨੇਸ਼ਨ ਤੇ ਬਣਾ ਸਕਦੇ ਹੋ, ਆਪਣੇ ਫੰਕਸ਼ਨ ਦੇ ਅਕੋਰਡਿੰਗ ਇਹਨਾਂ ਨੂੰ ਹੈਵੀ ਜਾਂ ਹਲਕੇ ਸੂਟਸ ਆ ਤੁਸੀਂ ਕਿਸੇ ਵੀ ਤਰ੍ਹਾਂ ਦੇ ਜਿਹੜੇ ਡਿਜ਼ਾਈਨ ਕਰ ਸਕਦੇ ਹੋ। ਇਹ ਤੁਹਾਡੀ ਚੋਇਸ ਹੈ ਕਿ ਤੁਸੀਂ ਜਿਹੜਾ ਕੋਈ ਜਿਹੜਾ ਵੀ ਕੋਈ ਫੰਕਸ਼ਨ ਆ ਰਿਹਾ, ਉਹਦੇ ਤੇ ਤੁਸੀਂ ਕਿਸ ਤਰ੍ਹਾਂ ਦਾ ਸੂਟਸ ਹੈ, ਹੈਵੀ ਹੈ, ਹਲਕਾ ਤੁਸੀਂ ਬਣਾਉਣਾ ਚਾਹੁੰਦੇ ਹੋ, ਉਹਦੀ ਰੇਂਜ ਹੈ ਜਿਹੜੀ ਕੀ ਰੱਖਣਾ ਚਾਹੁੰਦੇ ਹੋ। ਸੋ ਇਹ ਤੁਸੀਂ ਡਿਸਾਈਡ ਕਰਨਾ ਜੀ, ਕਲਰ ਤੁਸੀਂ ਡਿਸਾਈਡ ਕਰਨਾ, ਆਰਡਰ ਤੇ ਵਿਦ ਦੁਪੱਟਾ, ਵਿਦਆਊਟ ਦੁਪੱਟਾ, ਤੁਸੀਂ ਜਿਵੇਂ ਵੀ ਲੈਣਾ ਚਾਹੁੰਦੇ ਹੋ, ਸੋ ਅਸੀਂ ਉਸ ਤਰ੍ਹਾਂ ਦੇ ਤੁਹਾਨੂੰ ਡਿਜ਼ਾਈਨ ਕਰਕੇ ਦੇਵਾਂਗੇ। ਸੋ ਇਹ ਜਿਹੜੇ ਸੂਟਸ ਹੈਗੇ ਆ ਜੀ, ਅਸੀਂ ਜਿਵੇਂ ਵੀ ਬਣਾਏ ਆ, ਜਿਵੇਂ ਵੀ ਹੁਣ ਆਰਡਰ ਚੱਲ ਰਹੇ ਹੈਗੇ ਆ ਸਾਡੇ, ਸੋ ਅਸੀਂ ਉਸ ਤਰ੍ਹਾਂ ਦੇ ਡਿਜ਼ਾਈਨ ਆ ਜਿਹੜੇ ਡਿਜ਼ਾਈਨ ਕਰ ਰਹੇ ਹਾਂ ਔਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸੋ ਬਹੁਤ ਹੀ ਪਿਆਰਾ ਤੁਸੀਂ ਜਿਹੜਾ ਸਾਨੂੰ ਫੀਡਬੈਕ ਦੇ ਰਹੇ ਹੋ, ਬਹੁਤ ਪਿਆਰ ਕਰ ਰਹੇ ਹੋ, ਸੋ ਉਹਦੇ ਲਈ ਬਹੁਤ ਬਹੁਤ thank you ਜੀ ਤੁਹਾਡਾ। ਔਰ ਇਹ ਜਿਵੇਂ ਡਿਜ਼ਾਈਨ ਆ ਜੀ, ਅਸੀਂ ਬਹੁਤ ਲਾਈਟ ਸ਼ੇਡ ਦੇ ਉੱਪਰ ਅਸੀਂ ਪਹਿਲਾਂ ਇਹਨੂੰ ਸ਼ੇਅਰ ਕਰ ਚੁੱਕੇ ਹਾਂ। ਸੋ ਇਹ ਜਿਵੇਂ ਹੁਣ ਅਸੀਂ ਡਾਰਕ ਸ਼ੇਡ ਦੇ ਵਿੱਚ ਇਹਨੂੰ ਰੈਡੀ ਕੀਤਾ ਹੈਗਾ, ਕਿਉਂਕਿ ਜਿਹੜਾ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈਗਾ, ਥੋੜ੍ਹਾ ਡਾਰਕ ਸ਼ੇਡ ਟ੍ਰੈਂਡ ਚੱਲ ਰਿਹਾ ਹੈਗਾ। ਸੋ ਜੇਕਰ ਤੁਸੀਂ ਡਾਰਕ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਸ਼ੇਡ ਦੇ ਅਕੋਰਡਿੰਗ ਹੈ ਜਿਹੜਾ ਜਾ ਸਕਦੇ ਹੋ। ਮੈਰੂਨ ਸ਼ੇਡ ਹੈਗਾ ਜੀ ਇਹ। ਕਲਰ ਥੋੜ੍ਹਾ ਜਿਹਾ ਜਿਵੇਂ ਰਿਫਲੈਕਸ਼ਨ ਆ ਜਾਂਦਾ ਕੈਮਰੇ ਦੇ ਉੱਪਰ ਡਾਰਕ ਸ਼ੇਡ ਦੇ ਨਾਲ। ਸੋ ਬਹੁਤ ਹੀ ਪਿਆਰਾ ਜਿਵੇਂ ਇਹ ਸੂਟ ਬਣਿਆ ਹੋਇਆ ਜੀ। ਉੱਪਰ ਤੱਕ ਇਹਦਾ ਗਲਾ ਪੂਰਾ ਹੈਵੀ ਹੈ, ਸਿੰਗਲ ਥ੍ਰੈਡ ਦਾ ਇਹ ਕੰਮ ਹੈਗਾ ਜੀ। ਇਹ ਦੇਖੋ, ਬਹੁਤ ਹੀ ਪਿਆਰਾ ਇਹ ਜਿਹੜਾ ਡਿਜ਼ਾਈਨ ਬਣਦਾ ਹੈਗਾ। ਸੋ ਇਹਦੇ ਨਾਲ ਅਸੀਂ ਚਨੌਨ ਦੁਪੱਟਾ ਹੀ ਬਣਾਉਣੇ ਆ, ਕਿਉਂਕਿ ਪਾਰਟੀ ਵੀਅਰ ਇਹ ਜਿਹੜਾ ਸੂਟ ਆ ਜਾਂਦਾ। ਇਹ ਦੇਖੋ, ਇਸ ਤਰ੍ਹਾਂ ਦੀਆਂ ਲੇਸਿਸ ਲੱਗੀਆਂ ਹੋਈਆਂ ਔਰ ਇਹ ਸੈਮੀ ਕਰੀਬ ਦੇ ਉੱਪਰ ਹੈ ਜੀ। ਅਗਰ ਤੁਸੀਂ ਸੈਮੀ ਜਾਰਜਟ 'ਚ ਬਣਾਉਣਾ ਚਾਹੁੰਦੇ ਹੋ ਇਸ, ਫਿਰ ਵੀ ਇਹਦੀ ਜਿਹੜੀ ਪ੍ਰਾਈਸ ਹੈਗੀ ਆ ਸੇਮ ਹੀ ਰਹੂਗੀ। ਸੈਮੀ ਜਾਰਜਟ, ਸੈਮੀ ਕਰੇਪ ਸਾਨੂੰ ਸੇਮ ਰੇਟ ਪੈਂਦਾ ਹੈਗਾ। ਸੋ ਇਹਦੀ ਜਿਹੜੀ ਪ੍ਰਾਈਸ ਅਸੀਂ ਸੈਮੀ ਕਰੇਪ ਜਾਂ ਜਾਰਜਟ ਨਾਲ ਤੁਹਾਨੂੰ ਵਿਦ ਚਨੌਨ ਦੁਪੱਟਾ ਵਿਦ ਲੇਸਿਸ ਨਾਲ ਆ ਜਿਹੜਾ ਮੈਂਸ਼ਨ ਕਰਾਂਗੇ। ਸੋ ਰੈਡਿਸ਼ ਦੇ ਵਿੱਚ ਇਹ ਮੈਰੂਨ ਸ਼ੇਡ ਹੈਗਾ ਜੀ, ਬਹੁਤ ਹੀ ਪਿਆਰਾ ਜਿਹਾ, ਜਿਸ ਤਰ੍ਹਾਂ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈ। ਸੋ ਇਹ ਤੁਸੀਂ ਡਿਜ਼ਾਈਨ ਜਿਹੜਾ ਕਲਰ ਹੈ ਬਣਾ ਸਕਦੇ ਹੋ, ਕਿਉਂਕਿ ਸਾਰਿਆਂ ਦਾ ਆਪਣਾ ਆਪਣਾ ਟੇਸਟ ਹੁੰਦਾ ਜੀ। ਸੋ ਇਹ ਹੈਗਾ ਜੀ ਪੀਟਾ ਵਰਕ ਦੇ ਵਿੱਚ, ਇਹ ਵੀ ਸੈਮੀ ਕਰੇਪ ਦੇ ਉੱਪਰ ਹੈਗਾ ਜੀ, ਪੀਕੌਕ ਸ਼ੇਡ ਹੈ ਇਹ। ਔਰ ਇਹ ਬਹੁਤ ਹੀ ਪਿਆਰਾ ਉੱਪਰ ਤੱਕ ਹੈ ਜਿਹੜੀ ਇਹਦੀ ਡਿਜ਼ਾਈਨਿੰਗ ਹੈ, ਗਲਾ ਬਣਿਆ ਹੋਇਆ ਹੈ ਇਸ ਤਰ੍ਹਾਂ। ਇਹਨੂੰ ਡੋਰੀ ਵਰਕ ਵੀ ਕਹਿ ਸਕਦੇ ਹੋ ਤੁਸੀਂ, ਡੋਰੀ ਨਾਲ ਵਰਕ ਹੋਇਆ ਹੋਇਆ। ਸੋ ਇਹ ਜਿਵੇਂ ਬਹੁਤ ਹੀ ਪਿਆਰਾ ਡਿਜ਼ਾਈਨ ਬਣਦਾ ਜੀ ਇਹ। ਔਰ ਇਹਦੇ ਜਿਹੜੇ ਬਾਜੂ ਹੈਗੇ ਆ, ਉਹ ਵੀ ਅਸੀਂ ਇਸ ਤਰ੍ਹਾਂ ਹੈਵੀ ਕੀਤੇ ਹੋਏ ਆ। ਸੋ ਇਹ ਜਿਵੇਂ ਸੈਂਟਰ 'ਚ ਆ ਜਾਂਦਾ ਬਾਜੂ ਦੇ, ਔਰ ਇਸ ਤਰ੍ਹਾਂ ਹੈਵੀ ਬਾਜੂ ਬਣਦੀਆਂ ਹੈਗੀਆਂ ਇਹਦੀਆਂ। ਔਰ ਉਸੇ ਤਰ੍ਹਾਂ ਇਹਦਾ ਵੀ ਦੁਪੱਟਾ ਜਿਹੜਾ ਚਨੌਨ ਹੈਗਾ ਜੀ, ਵਿਦ ਲੇਸਿਸ ਦਾ ਦੁਪੱਟਾ ਹੈਗਾ। ਸੋ ਇਸੇ ਸ਼ੇਡ ਨੂੰ, ਇਸੇ ਵਰਕ ਨੂੰ, ਸੌਰੀ, ਅਗਰ ਤੁਸੀਂ ਲਾਈਟ ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਇਹ ਜਿਹੜਾ ਸੂਟ ਹੈਗਾ, ਇਹ ਲਾਈਟ ਪੀਚ ਸ਼ੇਡ ਦੇ ਵਿੱਚ ਹੈ, ਬਰਾਊਨ ਪੀਚ ਦੇ ਵਿੱਚ ਹੈ ਐਕਚੁਅਲੀ ਇਹ। ਇੱਥੇ ਵੀ ਬਹੁਤ ਪਿਆਰਾ ਡਿਜ਼ਾਈਨ ਲੱਗਦਾ ਹੈਗਾ। ਸੋ ਇਹਦੀ ਜਿਹੜਾ ਅਸੀਂ ਬੈਕ ਫਰੰਟ ਦਾ ਜਿਹੜਾ ਵਰਕ ਕੀਤਾ ਹੋਇਆ। ਸੋ ਅਗਰ ਤੁਸੀਂ ਇਸੇ ਤਰ੍ਹਾਂ ਪੂਰਾ ਹੈਵੀ ਹੈ ਜਿਹੜਾ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਤਾਂ ਬੈਕ ਫਰੰਟ ਹੈ ਜਿਹੜਾ ਤੁਸੀਂ ਬਣਾ ਸਕਦੇ। ਸੋ ਇਹਦੇ ਲਾਈਟ ਸ਼ੇਡ ਤੇ ਵੀ ਤੁਸੀਂ ਦੇਖੋ, ਇਹਦੀ ਲੁੱਕ ਹੈ ਜਿਹੜੀ ਬਹੁਤ ਹੀ ਪਿਆਰੀ ਆ ਰਹੀ ਹੈ। ਔਰ ਸਟਿਚਿੰਗ ਦੇ ਨਾਲ ਐਕਚੁਅਲੀ ਜਿਹੜਾ ਸੂਟ ਹੈਗਾ ਪੂਰਾ ਹੈਵੀ ਲੱਗਦਾ। ਜਦੋਂ ਤੁਸੀਂ ਸਟਿਚ ਕਰਦੇ ਪਤਾ ਲੱਗਦਾ ਕਿ ਕਿੰਨਾ ਹੈਵੀ ਸੂਟ ਸੂਟ ਤੁਸੀਂ ਵੀਅਰ ਕੀਤਾ ਹੈਗਾ। ਜਦੋਂ ਤੁਸੀਂ ਅਨਸਟਿਚ ਆਪਾਂ ਸੂਟ ਦਿਖਾਉਣੇ ਆ ਤਾਂ ਤੁਸੀਂ ਜਿਹੜਾ ਆਪਾਂ ਨੂੰ ਥੋੜ੍ਹਾ ਹਲਕਾ ਲੱਗਦਾ ਉਹ ਡਿਜ਼ਾਈਨ, ਬਟ ਦੇਖੋ ਤੁਸੀਂ ਇਹ ਪੂਰਾ ਹੈਵੀ ਹੈ ਜਿਹੜਾ ਸੂਟ। ਇਹਦੇ ਉੱਪਰ ਤੱਕ ਗਲਾ ਬਣਿਆ ਹੋਇਆ ਔਰ ਇਹਦੇ ਜਿਹੜੇ ਬਾਜੂ ਆ, ਇਸ ਤਰ੍ਹਾਂ ਜਿਹੜੇ ਤੁਹਾਨੂੰ ਬਾਜੂ ਹੈਵੀ ਬਣ ਜਾਣਗੇ ਤੁਹਾਡੇ, ਸਾਰੇ ਬਾਜੂ ਤੇ ਵਰਕ ਹੋ ਜਾਏਗਾ। ਸੋ ਅਗਰ ਤੁਸੀਂ ਇਹਦਾ ਸਕਰੀਨਸ਼ਾਟ ਭੇਜੋਗੇ, ਅਗਰ ਤੁਸੀਂ ਬੈਕ ਕਰਾਉਣਾ ਤਾਂ ਪਲੀਜ਼ ਮੈਂਸ਼ਨ ਕਰਿਓ ਪ੍ਰਾਈਸ ਪੁੱਛਣ ਵੇਲੇ ਕਿ ਅਸੀਂ ਬੈਕ ਵਿਦ ਬੈਕ ਵਰਕ ਕਿੰਨੇ ਦਾ ਹੈ, ਵਿਦਆਊਟ ਬੈਕ ਵਰਕ ਹੈ ਜਿਹੜਾ ਕਿੰਨੇ ਦਾ ਹੈਗਾ। ਸੋ ਜਿਵੇਂ ਵੀ ਤੁਸੀਂ ਬਣਾਉਣਾ ਹੈਗਾ, ਉਸੇ ਤਰ੍ਹਾਂ ਤੁਸੀਂ ਜਿਹੜਾ ਪ੍ਰਾਈਸ ਪੁੱਛਿਓ ਔਰ ਵਿਦ ਦੁਪੱਟਾ, ਵਿਦਆਊਟ ਦੁਪੱਟਾ ਪਹਿਲਾਂ ਹੀ ਮੈਂਸ਼ਨ ਕਰ ਦਿਆ ਕਰੋ, ਕਿਉਂਕਿ ਜਦੋਂ ਅਸੀਂ ਬਹੁਤ ਸਾਰੇ ਆਨਸਰ ਕਰ ਦਿੰਦੇ ਹਾਂ ਵਿਦ ਦੁਪੱਟਾ, ਫਿਰ ਤੁਹਾਡੇ ਬਹੁਤ ਸਾਰੇ ਕੁਐਸਚਨ ਆ ਜਾਂਦੇ ਆ ਜੀ ਵਿਦਆਊਟ ਦੁਪੱਟਾ ਇਹਦਾ ਕੀ ਪ੍ਰਾਈਸ ਹੈ। ਸੋ ਅਗਰ ਆਪਣੇ ਇੰਸਟਾ 'ਤੇ ਤੁਸੀਂ ਡੇਲੀ ਅਪਡੇਟਸ ਦੇਖਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ ਜੀ ਇੰਸਟਾ ਦਾ ਆਪਣਾ ਲਿੰਕ ਹੈਗਾ, ਯੂਨੀਕ ਕ੍ਰੀਏਸ਼ਨ ਬੁਟੀਕ ਦੇ ਨਾਮ 'ਤੇ ਆਪਣਾ ਇੰਸਟਾ ਦਾ ਲਿੰਕ ਹੈਗਾ। ਸੋ ਉੱਥੇ ਜਾ ਕੇ ਤੁਸੀਂ ਉਹਨੂੰ ਫੋਲੋ ਕਰ ਸਕਦੇ ਹੋ, ਡੇਲੀ ਅਪਡੇਟਸ ਦੇਖ ਸਕਦੇ ਹੋ, ਆਰਡਰ ਪਲੇਸ ਕਰ ਸਕਦੇ ਹੋ, ਇੰਸਟਾ 'ਤੇ ਵੀ ਮੈਸੇਜ ਕਰ ਸਕਦੇ ਹੋ। ਸੋ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਜਿਹੜਾ WhatsApp 'ਤੇ ਮੈਸੇਜ ਸਾਨੂੰ ਭੇਜਿਆ ਕਰੋ ਤਾਂ ਜੇ ਅਸੀਂ ਤੁਹਾਡਾ ਰਿਪਲਾਈ ਕਰ ਸਕੀਏ। ਸੋ ਅਸੀਂ ਜਿਹੜੇ ਤੁਹਾਡੇ ਨਵੇਂ ਆਰਡਰ ਲੈਣੇ ਸਟਾਰਟ ਕੀਤੇ ਹੋਏ ਆ ਜੀ, ਸੋ ਤੁਸੀਂ ਜਿਹੜਾ ਕਾਲ ਕਰ ਸਕਦੇ ਹੋ, ਕਿਉਂਕਿ ਪਿਛਲੇ ਜਿਹੜੇ ਕਾਫੀ ਟਾਈਮ ਤੋਂ ਅਸੀਂ ਜਿਹੜੇ ਆਰਡਰ ਬੰਦ ਕੀਤੇ ਹੋਏ ਸੀ ਕਿਉਂਕਿ ਬਹੁਤ ਹੀ ਓਵਰਲੋਡ ਕੰਮ ਹੋ ਗਿਆ ਸੀ। ਸੋ ਹੁਣ ਅਸੀਂ ਨਵੇਂ ਆਰਡਰ ਆ ਜਿਹੜੇ ਲੈ ਰਹੇ ਹਾਂ, ਸੋ ਤੁਸੀਂ ਹੁਣ ਕਾਲ ਕਰ ਸਕਦੇ ਹੋ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਨੂੰ ਨਵੀਂ ਨਵੀਂ ਡਿਜ਼ਾਈਨਿੰਗ ਜਿਹੜੀ ਦਿਖਾਉਂਦੇ ਰਵਾਂਗੇ ਔਰ ਬਨੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਸਾਰਾ thank you ਜੀ ਤੁਹਾਡਾ, ਇਸੇ ਤਰ੍ਹਾਂ ਪਿਆਰ ਦੇਣ ਲਈ ਬਹੁਤ ਬਹੁਤ thank you, thank you so much.